ਬਠਿੰਡਾ ਦੇ ਪਰਸਰਾਮ ਚੌਕ ਦੇ ਵਿੱਚ ਸਬਜ਼ੀ ਵੇਚਣ ਵਾਲੇ ਨੇ ਸਬਜ਼ੀਆਂ ਸੁੱਟ ਕੇ ਪ੍ਰਦਰਸ਼ਨ ਕੀਤਾ ਹੈ। ਸਬਜ਼ੀ ਵਿਕਰੇਤਾ ਦਾ ਇਲਜ਼ਾਮ ਸੀ ਕਿ ਪੁਲਿਸ ਮੁਲਾਜ਼ਮ ਦੇ ਵੱਲੋਂ ਉਹਨਾਂ ਨੂੰ ਥੱਪੜ ਮਾਰੇ ਗਏ ਸਨ, ਜਿਸ ਦੇ ਚਲਦਿਆਂ ਸਾਰਾ ਹੰਗਾਮਾ ਹੋਇਆ। ਇਹ ਹੰਗਾਮਾ ਉਸ ਵੇਲੇ ਸ਼ੁਰੂ ਹੋਇਆ ਜਦੋਂ ਹਸਪਤਾਲ ਵਾਲਿਆਂ ਦੀ ਸ਼ਿਕਾਇਤ ਤੇ ਪੁਲਿਸ ਪਰਸਰਾਮ ਨਗਰ ਚੌਕ ਤੇ ਇਹਨਾਂ ਰੇਹੜੀਆਂ ਨੂੰ ਹਟਾਉਣ ਦੇ ਲਈ ਪਹੁੰਚੀ ਸੀ।
ਕੋਈ ਮੈਂ ਮੌਕੇ ਤੇ ਆਇਆ, ਜਿਹੜੀਆਂ ਰੇਹੜੀਆਂ ਇਹ ਵਿਚਾਲੇ ਲਾ ਕੇ ਰਸਤਾ ਬੰਦ ਕਰਨਾ ਚਾਹੁੰਦੇ ਆ, ਜਦ ਕਿ ਇੱਥੇ ਟ੍ਰੈਫਿਕ ਅੰਡਰਗਰਾਉਂਡ ਦੇ ਵਿੱਚ ਟ੍ਰੈਫਿਕ ਇੰਨਾ ਹੈ ਕਿ ਇਹ ਰੇਹੜੀਆਂ ਇੱਥੇ ਹੋਣੀਆਂ ਨਹੀਂ ਚਾਹੀਦੀਆਂ। ਫਿਰ ਵੀ ਅਸੀਂ ਇਹ ਸੋਚਦੇ ਹਾਂ ਵੀ ਗਰੀਬ ਬੰਦਾ ਰੋਟੀ ਖਾਂਦਾ ਖਾ ਲੇ। ਅੱਜ ਰੇਹੜੀਆਂ ਇਹਨਾਂ ਨੇ ਫੁੱਟਪਾਥ ਦੇ ਨੇੜੇ ਲਾ ਲਈਆਂ, ਨਹੀਂ ਤਾਂ ਵਿਚਾਲੇ ਲਾਈਆਂ ਹੁੰਦੀਆਂ। ਇਹ ਆਪਦਾ ਵੀ ਕਸੂਰ ਕਹਿੰਦੇ, ਜੇ ਪੁਲਿਸ ਮੁਲਾਜ਼ਮ ਦਾ ਕਹਿਣਾ ਨਹੀਂ ਮੰਨਣਗੇ ਤਾਂ ਮਾੜੀ ਗੱਲ ਹੈ। ਜੇ ਤੁਸੀਂ ਪੁਲਿਸ ਨੂੰ ਪੁੱਠਾ ਬੋਲੋਗੇ ਤਾਂ ਵੀ ਮਾੜੀ ਗੱਲ ਹੈ। ਮੈਂ ਪੁਲਿਸ ਦੀ ਹਮਾਇਤ ਨਹੀਂ ਕਰ ਰਿਹਾ, ਪੁਲਿਸ ਦੀ ਹਮਾਇਤ ਨਹੀਂ ਹੈ ਇਹ, ਪਰ ਜੇ ਕੋਈ ਗੱਲ ਹੈਗੀ ਤੁਸੀਂ ਥਾਣੇ ਜਾਓ। ਜੇ ਕੋਈ ਮੁਲਾਜ਼ਮ ਨੇ, ਐਸਐਚਓ ਬੈਠੇ ਆ, ਐਸਆਈ ਬੈਠੇ ਆ, ਐਸਐਸਪੀ ਸਾਹਿਬ ਬੈਠੇ ਆ, ਤੁਸੀਂ ਸ਼ਿਕਾਇਤ ਕਰੋ ਵੀ ਆਹ ਮੁਲਾਜ਼ਮ ਨੇ ਸਾਡੇ ਨਾਲ ਧੱਕਾ ਕੀਤਾ।
ਰੇਹੜੀ ਵਾਲੇ ਕਹਿੰਦੇ ਅਸੀਂ ਸਾਈਡ ਤੇ ਰੇਹੜੀ ਸੀ ਸਾਡੀ,
ਆਹ ਸਾਈਡ ਤੇ ਰੋਜ਼ ਤੁਸੀਂ ਲੰਘਦੇ, ਤੁਸੀਂ ਇੱਧਰ ਦੇ ਰਹਿਣ ਵਾਲੇ ਹੋ, ਇਹ ਅੱਜ ਅੱਜ ਅਸੀਂ ਇੱਥੇ ਪਹੁੰਚੀ ਹੈ, ਨਹੀਂ ਤਾਂ ਉੱਥੇ ਹੁੰਦੀ ਹੈ ਜਿੱਥੇ ਤੁਸੀਂ ਖੜੇ ਹੋ।
ਵੀ ਇਹ ਗਲਤ ਲੱਗੀਆਂ ਰੇਹੜੀਆਂ, ਤੁਹਾਡਾ ਕਹਿਣ ਦਾ ਮੀਨਸ ਵੀ ਇੱਥੋਂ ਮਤਲਬ ਕਿ ਰੇਹੜੀਆਂ ਨਹੀਂ ਲਗਾਉਣੀਆਂ।
ਬਿਲਕੁਲ ਗਲਤ ਲੱਗੀ ਹੋਈ ਹੈ ਰੇਹੜੀਆਂ, ਬਿਲਕੁਲ ਜਾਂ ਤਾਂ ਪਰਲੇ ਪਾਸੇ ਜਾਣ, ਜੇ ਇਹਨਾਂ ਨੇ ਐਂ ਹੀ ਕਰਨੀ ਹੈ, ਆਹ ਸਿਸਟਮ ਨੂੰ ਗੁੰਡਾਗਰਦੀ 'ਚ ਬਦਲਣਾ, ਬਿਲਕੁਲ ਨਹੀਂ ਲੱਗਣ ਦਿੰਦੇ।
ਜਿਵੇਂ ਇਹਨਾਂ ਨੇ ਅੱਜ ਹੁਣ ਸੜਕ ਜਾਮ ਕਰ ਦਿੱਤੀ,
ਇਹ ਜਾਮ ਮੇਰੇ ਸਾਹਮਣੇ, ਮੈਂ ਉੱਤੋਂ ਦੀ ਗੇੜਾ ਖਾ ਕੇ ਆਇਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ। ਇਹ ਤੁਸੀਂ ਜਾਮ ਲਾਈ ਜਾਂਦੇ ਯਾਰ, ਧੱਕਾ ਵੀ ਕਰਨਾ, ਅਸੀਂ ਰੇਹੜੀ ਵੀ ਲਾਣੀ ਹੈ, ਅਸੀਂ ਟ੍ਰੈਫਿਕ ਵੀ ਜਾਮ ਕਰਨਾ ਹੈ, ਅਸੀਂ ਆਪਦਾ ਪ੍ਰਦਰਸ਼ਨ ਪ੍ਰਦਰਸ਼ਨ ਵੀ ਕਰਨਾ ਜਾਮ ਲਾ ਕੇ। ਲੋਕਾਂ ਦਾ ਕੀ ਕਸੂਰ ਸੀ, ਐਡਾ ਵੱਡਾ ਜਾਮ ਲੱਗ ਗਿਆ। ਜਾਮ ਅਸੀਂ ਵੀ ਲਾਉਂਦੇ ਹਾਂ, ਧਰਨੇ ਪ੍ਰਦਰਸ਼ਨ ਅਸੀਂ ਵੀ ਕਰਦੇ ਹਾਂ, ਉਹਦਾ ਕੋਈ ਟਾਈਮ ਪੀਰੀਅਡ ਹੁੰਦਾ। ਇਹ ਥੋੜਾ ਜਿਹਾ ਮੁਲਾਜ਼ਮ ਨੇ ਕਹਿ ਤਾਂ ਮੰਨ ਲਓ ਮੁਲਾਜ਼ਮ ਨੇ ਇਹ ਇਹਨਾਂ ਦੇ ਮੁਤਾਬਕ ਹੈ, ਉਹਦੀ ਸ਼ਿਕਾਇਤ ਕਰੋ ਜਾ ਕੇ ਤੇ ਐਸਐਚਓ ਕੋਲੇ, ਐਸਐਚਓ ਕੋਲੇ, ਡੀਐਸਪੀ ਸਾਹਿਬ ਕੋਲ ਚੱਲ ਜਾਓ, ਐਸਪੀ ਸਾਹਿਬ ਕੋਲ ਚੱਲੋ, ਐਸਐਸਪੀ ਸਾਹਿਬ ਕੋਲ ਚੱਲ ਜਾਓ, ਆਪੇ ਕਾਰਵਾਈ ਹੋਊਗੀ।
ਵੀ ਤੁਹਾਡੇ ਕਹਿਣ ਦਾ ਮੀਨਸ ਇੱਥੇ ਰੇਹੜੀਆਂ ਲੱਗਣੀਆਂ ਨਹੀਂ ਚਾਹੀਦੀਆਂ।
ਬਿਲ ਦੇਖੋ ਤੁਸੀਂ ਇੱਥੇ ਆਹ ਟ੍ਰੈਫਿਕ ਦੇਖ ਲਓ, ਆਹ ਹੁਣੇ ਪੰਜ ਮਿੰਟਾਂ 'ਚ ਇੱਥੇ ਬੁਰਾ ਹਾਲ ਹੋ ਗਿਆ। ਅਸੀਂ ਤਾਂ ਟ੍ਰੈਫਿਕ ਲਈ ਰੋਜ਼ ਹੀ ਪਿੱਟਦੇ। ਜਿਹੜਾ ਹੁਣ ਸਟੇਸ਼ਨ ਦੇ ਕੋਲੇ ਟ੍ਰੈਫਿਕ ਡਿਵਾਈਡ ਕੀਤਾ ਹੈ, ਟ੍ਰੈਫਿਕ ਡਿਵਾਈਡ ਕਰਤਾ ਵਧੀਆ ਕਰਤਾ, ਪਰ ਮੱਛੀ ਬਾਜ਼ਾਰ ਨੂੰ ਖਾਲੀ ਤਾਂ ਨਹੀਂ ਨਾ ਕਰਾਇਆ ਗਿਆ। ਜਿਹੜੇ ਬੰਦੇ ਨੇ ਨਗਰ ਨਿਗਮ ਜਾਣਾ ਉੱਤੋਂ ਦੀ ਗੇੜਾ ਖਾ ਕੇ ਆ ਰਿਹਾ, ਉਹ ਥਾਣੇ ਜਾਣਾ ਉੱਤੋਂ ਦੀ ਗੇੜਾ ਖਾ ਕੇ ਆ ਰਿਹਾ। ਪਹਿਲਾਂ ਤੁਸੀਂ ਮੱਛੀ ਬਾਜ਼ਾਰ ਨੂੰ।